ਰੇਲਵੇ ਸਟੇਸ਼ਨ ਕ੍ਰੇਗੀਬਰਨ। ਲਓ ਜੀ, ਆਪਾਂ ਰੇਲਵੇ ਸਟੇਸ਼ਨ ਤੇ ਜਾ ਕੇ ਟ੍ਰੇਨ ਫੜਦੇ ਹਾਂ ਤੇ ਮੈਲਬੌਰਨ ਸਿਟੀ ਆਪਾਂ ਜਾਣਾ। ਸਿਟੀ ਵੇਖਦੇ ਹਾਂ ਮੈਲਬੌਰਨ ਦੀ। ਲਓ ਜੀ, ਰੇਲਵੇ ਸਟੇਸ਼ਨ ਦਾ ਝਾਕਾ। ਆਪਣੇ ਬੰਦੇ ਆਪਣੇ ਨਾਲ ਦੇ ਜਵਾਕ ਜਿਹਦੇ। ਲਓ ਜੀ, ਅੱਗੇ ਚੱਲਦੇ, ਸਾਹਮਣੇ ਟ੍ਰੇਨ ਖੜੀ ਹੈ। ਵੇਹਣੇ ਇਹੋ ਜਿਹੀ ਕਿੱਥੇ ਇੱਥੇ ਕਿਹੋ ਜਿਹੀਆਂ ਟ੍ਰੇਨਾਂ।
ਹੈਲੋ।
ਹੈਲੋ, ਕਿਵੇਂ ਆ? ਕਿੱਥੇ ਜਾ ਰਹੇ ਆ? ਸਿਟੀ?
You know the coffee club, we don't own
city ਜਾ ਰਹੇ ਆ?
Coffee club.
ਠੀਕ ਹੈ, ਠੀਕ ਹੈ।
So the technician that come to do the service last time, he was he's the one who need to come. So if you have the number, you can call him now. If he answers, good. Otherwise, you can.
ਉਦੋਂ ਨੂੰ ਆਪ ਹਵਾ ਖੜ ਜਾਂਦੀ ਹੈ।
Now arriving at Oak Park.
You know where the, uh, yeah, you can pick me up in the Moonee Ponds station, but I was thinking to wait for the, you know where the back of street, you know where the, the in front of post office or something, I can walk that way because otherwise it's hard. Is that alright? Yeah?
ਆਹ ਵੇਖੋ ਬਾਦੀ।
Yeah, it's better, it's easier.
ਵੇਖ ਬਾਦੀ।
Alright, even if it's late,
ਆ ਗਿਆ ਰੇਲਵੇ ਸਟੇਸ਼ਨ ਹੈ।
Yeah, it's nearly there. I'm in Oak Park already. Yeah, I'm already in Oak Park.
ਇਹ ਜਮਾ ਨਿੱਕਾ ਜਿਹਾ ਰੇਲਵੇ ਸਟੇਸ਼ਨ ਹੈ।
ਪੁਰਾਣਾ ਹੈ ਨਾ।
Alright, thank you. Bye. Sorry. Bye.
ਵੇਖੋ, ਇਹ ਰੇਲ ਗੱਡੀਆਂ ਦਾ ਹੜ੍ਹ ਆਇਆ ਪਿਆ। ਉਧਰੋਂ ਜਾਂਦੀ ਇੱਕ ਆਪਣੇ ਬਰਾਬਰ, ਇੱਕ ਆ ਸਾਹਮਣੇ ਆ ਗਈ। ਆ ਸੀ।
ਆਹ ਇਹ ਮਤਲਬ ਇੱਥੋਂ
ਉਹ ਪਿੱਛੇ ਚਿਮਨੀ ਵਾਲੇ ਘਰ ਹੈ ਨਾ। ਆ ਸਾਰੀਆਂ ਚਿਮਨੀਆਂ ਹੀ ਹੈ ਕਿ ਨਹੀਂ? ਲਾਈਆਂ ਨਹੀਂ ਚਿਮਨੀਆਂ ਸਾਰਿਆਂ ਨੇ।
ਆਵੇ ਉਹ ਦੇਖੋ, ਸਾਰੇ ਘਰਾਂ ਦੇ ਹੀ ਆ ਨਾ।
ਹਾਂ, ਵੇਖੋ ਜੀ, ਪੁਰਾਣੇ ਘਰ ਵਿੱਚ ਵਿੱਚ ਨਵੇਂ ਵੀ ਆ ਗਏ ਨਾ। ਇੱਕ ਐ ਨੂੰ ਗਈ ਹੈ ਗੱਡੀ।
ਇੱਕ ਦਰਖਤ ਵਾਲੇ ਆ।
ਦਰਖਤ ਬਹੁਤ ਜ਼ਿਆਦੇ ਆ।
ਦੀਦਾ ਨਹੀਂ ਦਰਖਤ।
ਆਹਾਂ।
ਆਹ ਦੇਖੋ, ਆਹ ਵੀ ਆ ਨਵੇਂ ਅਪਾਰਟਮੈਂਟ ਟਾਈਪ ਜਿਹੇ ਬਣੇ।
ਇਹ ਨਵੇਂ ਅਪਾਰਟਮੈਂਟ ਆ। ਕੀ ਆਦਾ, ਇੱਥੇ ਉਤਰਨਾ ਨੇ?
ਵਰਬੀ ਜਾਣਾ ਇਹਨੇ, ਇੱਥੋਂ ਟ੍ਰੇਨ ਤੇ।
ਵਰਬੀ?
ਵਰਬੀ ਜਿੱਧਰ
ਜਿੱਧਰ ਸਰਬਾ ਰਹਿੰਦਾ ਆ। ਅੱਗੇ ਆ ਗਿਆ ਜੀ ਰੇਲਵੇ ਸਟੇਸ਼ਨ। ਇੱਥੇ ਆਪਾਂ ਉਤਰਾਂਗੇ ਤੇ ਵੇਖਦੇ ਹਾਂ ਸਿਟੀ ਸੈਂਟਰ ਦੀ ਰੌਣਕ।
ਆਪਾਂ ਸਾਹਮਣੇ ਵੇਖੋ ਜੀ, ਫਲੈਂਡਰ ਸਟਰੀਟ ਰੇਲਵੇ ਸਟੇਸ਼ਨ ਦੀਆਂ ਲੱਗੀਆਂ ਘੜੀਆਂ ਤੇ ਘੜੀਆਂ ਦੇ ਥੱਲੇ ਲਿਖਿਆ ਜੀ, ਜਿੱਥੇ ਜਗ੍ਹਾ ਜਾਣਦੇ ਉੱਥੇ ਥਾਂ ਲਿਖਿਆ, ਜਗ੍ਹਾ ਜਗ੍ਹਾ ਦੇ ਨਾਂ ਲਿਖਿਆ ਵੀ ਕਿੰਨੇ ਵਜੇ ਇਹ ਟ੍ਰੇਨ ਜਾਂਦੀ ਹੈ। ਪਰ ਅੱਜ ਕੱਲ੍ਹ ਡਿਜੀਟਲ ਹੋ ਗਿਆ, ਪਰ ਇੱਥੇ ਅਜੇ ਵੀ ਘੜੀਆਂ ਦਾ ਇਹ ਟਾਈਮ ਚੱਲਦਾ ਅਤੇ ਥੱਲੇ ਨਾਲ ਸਟੇਸ਼ਨਾਂ ਦਾ ਨਾਮ ਲਿਖਿਆ। ਉਹ ਵੇਖੋ ਜੀ, ਸਾਹਮਣੇ ਵੇਖੋ ਜੀ, ਡਿਜੀਟਲ ਟਾਈਮ ਟੇਬਲ। ਹੁਣ ਚੱਲਦੇ ਹਾਂ ਆਪਾਂ ਬਾਹਰ ਨੂੰ। ਵੇਖੋ ਜੀ, ਬਾਹਰ ਰੌਣਕ ਵੇਖੋ, ਬੜਾ ਜ਼ਬਰਦਸਤ ਵਿਊ ਹੈ। ਵੇਖੋ ਰੌਣਕ। ਸਾਹਮਣੇ ਚਰਚ ਵੇਖੋ, ਕਹਿੰਦੇ ਸੌ ਸਾਲ ਤੋਂ ਵੀ ਪੁਰਾਣੀ ਹੈ। ਵੇਖੋ ਜੀ ਨਜ਼ਾਰਾ, ਸਿਟੀ ਸੈਂਟਰ ਦਾ ਨਜ਼ਾਰਾ, ਅਦਭੁਤ ਨਜ਼ਾਰਾ। ਵੇਖੋ ਕਿੰਨੀ ਭੀੜ ਹੈ, ਕਿੰਨੀ ਦੁਨੀਆ ਖੜ੍ਹੀ ਹੈ। ਸ਼ਾਨਦਾਰ ਬਿਲਡਿੰਗਾਂ ਦਾ ਵਿਊ ਵੇਖੋ, ਚਲਦੀ ਦੁਨੀਆ। ਸਾਹਮਣੇ ਵੇਖੋ ਜੀ, ਫਲਿੰਡਰ ਸਟ੍ਰੇਟ ਸਟਰੀਟ ਸਟੇਸ਼ਨ। ਆਹ ਸਾਹਮਣੇ ਟ੍ਰੇਨ ਆ ਗਈ ਜੀ, ਸੜਕਾਂ 'ਤੇ ਚੱਲਦੀ ਟਰੈਮ, ਸੜਕਾਂ 'ਤੇ ਟ੍ਰੇਨ ਚੱਲਦੀ, ਇਹਨੂੰ ਟਰੈਮ ਕਹਿੰਦੇ ਆ। ਲਓ ਵੇਖੋ ਜੀ, ਫਲਿੰਡਰ ਸਟਰੀਟ ਸਟੇਸ਼ਨ, ਉਹ ਸਾਹਮਣੇ ਦਿਖ ਰਿਹਾ, ਜ਼ੂਮ ਕਰਕੇ ਆਪਾਂ ਵੇਖ ਰਹੇ ਹਾਂ। ਵੇਖੋ ਜੀ ਬਿਲਡਿੰਗ, ਸ਼ਾਨਦਾਰ ਬਿਲਡਿੰਗ, ਪਿੱਛੇ ਵੇਖੋ ਟਾਵਰ। ਸਾਹਮਣੇ ਫਲਿੰਡਰ ਸਟਰੀਟ ਆ, ਇਹ ਜਿਹੜਾ ਏਰੀਆ ਇਸੇ ਦੇ ਨਾਂ 'ਤੇ ਸਟੇਸ਼ਨ ਰੱਖਿਆ। ਲਓ ਵੇਖੋ ਜੀ, ਸ਼ਾਨਦਾਰ ਬਿਲਡਿੰਗਾਂ ਵੇਖੋ ਕਿੱਡੀਆਂ ਕਿੱਡੀਆਂ ਉੱਚੀਆਂ ਅਤੇ ਅਦਭੁਤ ਨਜ਼ਾਰਾ। ਵੇਖੋ ਇੱਧਰਲੇ ਪਾਸੇ ਸਾਰਾ ਚਾਰ ਚੁਫੇਰਾ ਵੇਖ ਰਹੇ ਹਾਂ ਆਪਾਂ, ਦੁਨੀਆ ਦਾ ਰਸ਼ ਬਹੁਤ। ਲਓ ਜੀ, ਸਾਰਿਆਂ ਨਾਲੋਂ ਵੱਡਾ ਟਾਵਰ ਆ ਉਹ ਸਿਟੀ ਸੈਂਟਰ ਮੈਲਬੌਰਨ ਦਾ। ਇੱਧਰ ਮੈਕਸੀਕੋ ਫੈਸਟੀਵਲ ਹੋ ਰਿਹਾ, ਵੇਖੋ ਜੀ ਸਕਰੀਨ 'ਤੇ ਲੋਕ ਵੇਖ ਰਹੇ ਆ ਉੱਤੋਂ। ਲਓ ਜੀ,
Para que se pongan a chillar, pero de verdad, ¿eh? Y si me ven llorar, llorar a mí, no, no se rajen. Síganme.
Mexico festival. ਲਓ ਜੀ, ਆਪਾਂ ਖੜ੍ਹੇ ਹਾਂ ਸਾਹਮਣੇ ਯੂਰੇਕਾ ਟਾਵਰ। ਇਹ ਯੂਰੇਕਾ ਟਾਵਰ ਹੈ, ਕੈਮਰੇ 'ਚ ਨਹੀਂ ਆਉਂਦਾ ਇਹ, ਬਹੁਤ ਔਖਾ ਹੁੰਦਾ। ਇਧਰ ਵੇਖੋ ਜੀ, ਇਹ ਨਾਲ ਲੇਕ ਹੈ। ਇਹ ਯੂਰੇਕਾ ਟਾਵਰ, ਇਹ ਆਪਾਂ ਪੁਲ 'ਤੇ ਖੜ੍ਹੇ ਹਾਂ।
ਇੱਧਰ ਵੇਖੋ ਜੀ, ਲੇਕ ਐਮ ਸੀ ਜੀ, ਸਾਹਮਣੇ ਸਟੇਡੀਅਮ ਜਿਹੜਾ ਦੁਨੀਆ ਦਾ ਸਭ ਤੋਂ ਵੱਡਾ ਸਟੇਡੀਅਮ ਹੈ। ਲਓ ਜੀ, ਆਪਾਂ ਚੱਲਦੇ ਹਾਂ ਅੱਗੇ ਨੂੰ, ਯੂਰੇਕਾ ਟਾਵਰ ਵੇਖਾਂਗੇ। ਕੈਮਰੇ 'ਚ ਕਿਹੜਾ ਸੂਤ ਆਉਂਦਾ ਕੰਮ। ਲਓ ਜੀ, ਆਹ ਰੇਲਵੇ ਸਟੇਸ਼ਨ ਹੈ, ਫਲੈਂਡਰ ਸਟਰੀਟ ਰੇਲਵੇ ਸਟੇਸ਼ਨ। ਸਾਹਮਣੇ ਹੈ ਜੀ ਯੂਰੇਕਾ ਟਾਵਰ ਤੇ ਇਹਦੇ ਉੱਤੇ ਆਪਾਂ ਵੇਖਦੇ ਹਾਂ ਸਕਾਈ ਡੈਕ, ਜਿਹੜਾ ਕਿ ਤਿੰਨ ਮੀਟਰ ਤੋਂ ਤੇ ਦੋ ਮੀਟਰ ਲੰਬਾਈ ਚੌੜਾਈ 'ਚ ਹੈਗਾ। ਉਹ ਬਾਹਰ ਸ਼ੀਸ਼ਾ ਨਿਕਲ ਜਾਂਦਾ ਬਿਲਡਿੰਗ ਤੋਂ, ਉੱਥੇ ਆਪਾਂ ਜਾਂਦੇ ਹਾਂ। ਅਠਾਸੀ ਮੰਜ਼ਿਲਾ ਉੱਚਾ ਤੇ ਇੱਕ ਹਜ਼ਾਰ ਫੁੱਟ ਦੀ ਉਚਾਈ 'ਤੇ ਹੈ। ਲਓ ਜੀ, ਆਪਾਂ ਟਿਕਟ ਲੈ ਲਈ, ਉੱਪਰ ਨੂੰ ਜਾਂਦੇ ਹਾਂ ਆਪਾਂ। ਸਾਹਮਣੇ ਬਿਲਡਿੰਗ ਹੈ ਇਸੇ ਦੀ।
ਦੂਰ ਨੂੰ ਥੋੜਾ ਜਿਹਾ।
ਹੈਂ, ਹੁਣ ਠੀਕ ਹੈ ਕਿ ਨਹੀਂ? ਦੀਂਹਦੀ ਨਾ, ਹਨੇਰਾ ਹੋ ਗਿਆ ਥੱਲੇ, ਹੈ ਨਾ? ਹਵਾ ਵੇਖੋ ਜੀ, ਬਹੁਤ ਜ਼ਬਰਦਸਤ ਹਵਾ। ਥੱਲੋਂ ਵੇਖੋ ਬਿਲਡਿੰਗ ਸਾਹਮਣੇ ਜਿਹੜੀ ਇਹਦੇ ਬਰਾਬਰ ਉੱਚੀ ਹੈ, ਚਿੱਟੀ ਜੀ ਤੇ ਕਾਲੀ ਜੀ। ਆਹ ਵੇਖੋ ਜੀ ਵਿਊ ਯੂਰੇਕਾ ਟਾਵਰ ਤੋਂ। ਲਓ ਜੀ, ਸਾਹਮਣੇ ਥੱਲੇ ਧਰਤੀ, ਅਠਾਸੀ ਮੰਜ਼ਿਲ ਤੋਂ ਤੁਰੇ ਫਿਰਦੇ ਨੇ ਨਾਲੋਂ ਦੀਂਦੇ ਆ। ਨਾ ਨਾ, ਖੜ੍ਹ ਜਾ, ਉਹ ਉਹ ਵੇਖ ਥੱਲੇ ਤੁਰੇ ਫਿਰਦੇ ਦੂਜੇ ਕਾਰਾਂ ਦੀਆਂ ਆਵੇ।
ਕਾਰਾਂ ਵੀ ਹੈ ਨਾ, ਉਹ ਕਾਰਾਂ ਜ਼ੂਮ ਕਰ ਲਓ ਥੋੜਾ।
ਜ਼ੂਮ। ਲਓ ਜੀ, ਕਾਰਾਂ ਤੁਰੇ ਫਿਰਦੇ ਕੀੜਿਆਂ ਵਾਂਗੂ, ਹੈ ਨਾ?
ਹੂੰ, ਉੱਚੇ ਆ ਤਿੰਨ ਸੌ ਮੀਟਰਾਂ ਨੂੰ।
ਤਿੰਨ ਸੌ ਮੀਟਰ ਉੱਚੇ ਆ। ਲਓ ਜੀ, ਅਠਾਸੀ ਮੰਜ਼ਿਲਾਂ। ਚਲੋ ਅੱਗੇ ਬਣਾਈਏ। ਇਧਰ ਵੇਖੋ ਜੀ ਫਲੈਂਡਰ ਸਟਰੀਟ, ਇਹਦੇ ਬਰਾਬਰ ਦੀ ਆ ਉਹ ਆ ਬਿਲਡਿੰਗ।
ਡਾਂਸ ਵੇਖੋ ਕਿੱਡਾ ਘੈਂਟ ਕਰਦਾ।
ਜਾਂ ਡਾਂਸ ਪੂਰਾ ਕਰਦੇ ਯਾਰ।
ਆਪਦੇ ਗਾਣੇ ਦਾ ਲਾਇਆ ਨਾ, ਇਹਦੇ ਤੇ ਕਿਹੜਾ ਕੋਈ ਬੈਨ ਆ? ਇੱਧਰ ਵੀ ਵਿਖਾ ਦਈਏ ਫਿਰ ਆਪਾਂ ਮਾੜਾ।
ਬੋਲਣਾ ਵੀ ਐ ਫਨ ਕਰਦੇ ਆ।
ਬੋਲ ਬਾਅਦ ਚ ਕਰਾਂਗੇ ਇਹਨਾਂ ਦਾ। ਇਧਰੋਂ ਸਹੀ ਹੈ, ਇਧਰੋਂ ਚਾਨਣ ਜਿਹਾ ਦੀਂਦਾ ਨਾ ਸਾਰਾ। ਯੂਰੇਕਾ ਟਾਵਰ ਇਧਰੋਂ ਨਹੀਂ ਦੀਂਦਾ, ਇਧਰੋਂ ਦੀਂਦਾ ਸਾਰਾ। ਲਓ ਜੀ, ਮਿੰਨੀ ਕਰੂਜ਼ ਜਾਂਦਾ ਪਾਣੀ ਦੇ ਵਿੱਚ, ਆਪਾਂ ਕੀਤਾ ਜ਼ੂਮ। ਆ ਵੇਖੋ, ਵਿੱਚ ਗਾਣੇ ਲਾਈ ਬੈਠੇ ਪੰਜਾਬੀ। ਮਿੰਨੀ ਕਰੂਜ਼ ਦੇ ਵੇਖੋ, ਸਮੁੰਦਰ ਦੇ ਵਿੱਚ ਜਾਂਦਾ, ਨਾਲ ਲੇਕ ਆ, ਜੇ ਲੇਕ ਬਣੀ ਪਈ ਹੈ, ਸਮੁੰਦਰ ਹੈਗਾ ਨਾਲ ਸ਼ਹਿਰ ਦੇ। ਵੇਖੋ ਜੀ, ਪੰਜਾਬੀ ਪਾਰਟੀਆਂ ਕਰਦੇ, ਪੰਜਾਬੀਆਂ ਦਾ ਵੀ ਬਹੁਤ ਵੱਡਾ ਪ੍ਰੋਗਰਾਮ ਇੱਥੇ ਜੀ। ਲਓ ਜੀ ਵੇਖੋ, ਜਾਂਦੀ ਮਿੰਨੀ ਕਰੂਜ਼ ਤੇ ਵਿਆਹ ਪਾਰਟੀਆਂ ਵੀ ਕਰਦੇ ਲੋਕ ਇਹਨਾਂ ਦੇ ਵਿੱਚ। ਮੈਨੂੰ ਉਮੀਦ ਆ ਕਿ ਤੁਹਾਨੂੰ ਇਹ ਵਲੌਗ ਵਧੀਆ ਲੱਗਿਆ ਹੋਊਗਾ। ਜੇਕਰ ਵਧੀਆ ਲੱਗਿਆ ਹੋਵੇ ਤੇ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਜੀ ਅਗਲੇ ਵਲੌਗ 'ਚ। ਮਿਹਰਬਾਨੀ, ਸ਼ੁਕਰੀਆ, ਰੱਬ ਰਾਖਾ।